ਬੜਾ ਅੱਜ ਦਾ ਪਰਫਾਰਮੈਂਸ ਬੜੀ ਵਧੀਆ ਲੱਗੀ ਸਾਡੇ ਬੱਚਿਆਂ ਨੇ ਜੀ ਬੜੀ ਚੰਗੀ ਤਿਆਰੀ ਸੀ ਇਹ ਇੱਕ ਉਹਨਾਂ ਨੇ ਬੜਾ ਵਧੀਆ ਮੰਚ ਮਿਲਿਆ ਆਪਣੀ ਕਲਾ ਦਿਖਾਉਣ ਦਾ ਤਾਂ ਜਿਹੜਾ ਸਾਰਾ ਜਿਹੜਾ ਇੱਥੋਂ ਦੇ ਪ੍ਰਬੰਧ ਇੱਥੋਂ ਦੇ ਬੱਚਿਆਂ ਦੀ ਪਰਫਾਰਮੈਂਸ ਇੱਥੋਂ ਦੇ ਜਿਹੜੇ ਅ ਪ੍ਰੋਫੈਸਰ ਲਕਰਾ ਸਾਹਿਬਾਨ ਨੇ ਉਹਨਾਂ ਦੀ ਜਿਹੜੀ ਸਾਰਾ ਬਹੁਤ ਆਪੀ ਸ਼ੁਕਰ ਹੈ ਅੱਛਾ ਲੱਗਦਾ ਵੀ ਇਹੋ ਜਿਹੇ ਫੈਸਟੀਵਲ ਹੋਣੇ ਚਾਹੀਦੇ ਯੂਨਿਵਰਸਿਟੀ ਦਾ ਸ਼ੇਰ ਮਿਲਦੀ ਹੋਵੇ ਦੇਖੋ ਜੀ ਬਿਲਕੁਲ ਜਿਵੇਂ ਅੱਜ ਕੱਲ ਜਿਹੜੀ ਅਸੀਂ ਜਿਹੜੇ ਸਾਡੇ ਬੱਚੇ ਆ ਮੋਬਾਈਲ ਤੇ ਜਾਂ ਟੈਲੀਵਿਜ਼ਨ ਤੇ ਇਤਨਾ ਜ਼ਿਆਦਾ ਜੁੜ ਗਏ ਤਾਂ ਅਜਿਹੇ ਸਮੇਂ ਤੇ ਜਿਹੜੇ ਅਜੇ ਸੱਭਿਆਚਾਰਕ ਮੇਲੇ ਨੇ ਜੇ ਸੱਭਿਆਚਾਰਕ ਪ੍ਰੋਗਰਾਮ ਨੇ ਸਾਨੂੰ ਸਾਡੇ ਬੱਚਿਆਂ ਨੂੰ ਸਾਡੇ ਵਿਰਸੇ ਨਾਲ ਜੋੜੇ ਰੱਖਣ ਦੇ ਵਾਸਤੇ ਇਹ ਬਹੁਤ ਜ਼ਰੂਰੀ ਆ ਇਹ ਟਰਾਲੇ ਹੁੰਦੇ ਰਹਿਣੇ ਚਾਹੀਦੇ। ਸ਼ਬਦ ਨੂੰ ਆਗਬਾ ਸਾਰੀ ਮੈਨੇਜਮੈਂਟ ਨੂੰ ਔਰ ਕਾਲਜ ਫੈਸਟੀਵਲ ਸਰਵਣ ਜਵਾਨਾਂ ਕਿ ਖੇਤੀ ਜੀਵਕ ਮੇਲਾ ਜਿਹੜਾ ਬਰਨਾਲੇ ਦਾ ਜਿਹੜਾ ਯੂਥ ਫੈਸਟੀਵਲ ਹੈ ਨਾ ਸਾਰੇ ਪੰਜਾਬ 'ਚ ਬੜਾ ਮਸ਼ਹੂਰ ਹੁੰਦਾ ਹੈ ਕਿਉਂਕਿ ਕਿ ਭੰਗੜੇ ਦੇ ਜਿੱਤੇੜੀਆਂ ਔਰ ਪਾਕਿਸਤਾਨੀ ਬੈਟਮਾਂ ਉਹਨਾਂ ਪਰਫਾਰਮਸ ਮੁਕਾਬਲੇ ਹੁੰਦੇ ਆ ਤੇ ਮੈਂ ਵੀ ਇੱਥੇ ਆੜ ਕੇ ਗਿਆ ਜੀ ਯਾਰ ਯੂਥ ਸਪੈਸ਼ਲ ਇਸ ਸਾਲ ਇੱਥੇ ਵੀ ਮਿਲਾਇਆ ਤੇ ਮੈਂ ਵੀ ਜਿੱਤੇ ਆ ਤੇ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਬਹੁਤ ਸਾਰਾ ਅਰੇਂਜਮੈਂਟ ਆ ਜੀ ਔਰ ਬਹੁਤ ਸੋਨਸ ਦੀ ਕਾਲਜ ਨੇ ਸਾਰਾ ਸਜਾਇਆ ਹੋਇਆ ਮੇਰੇ ਬੱਚਾ ਬਹੁਤ-ਬਹੁਤ ਮੁਬਾਰਕਬਾਦ। ਥੈਂਕ ਯੂ ਸੋ ਮਾਚੀ ਬੜਾ-ਬੜਾ। ਫੈਸਟੀਵਲ ਪੰਜਾਬੀ ਜੂਨੀਅਰ ਸੀਗਰ ਆਉਂਦੀ ਹੈ ਐਸਟੀ ਕਾਲਜ ਕੋਲ ਦਾਗਾ। ਲੱਗਦਾ ਵੀ ਨਵੇਂ ਬੱਚਿਆਂ ਨੂੰ ਤੁਹਾਨੂੰ ਮੌਕਾ ਮਿਲਿਆ ਹੋਰ ਬੱਚਿਆਂ ਲਈ ਚੰਗੇ ਮੌਕੇ ਮਿਲਣ ਦਾ। ਦੇਖੋ ਮੌਕੇ ਮਿਲਦੇ ਆ ਪਰ ਮੌਕੇ ਨੂੰ ਸੁਮਾਲਣਾ ਸਾਡੇ ਹੱਥਾਂ ਵਿੱਚ ਹੈ। ਮਿਹਨਤ ਕਰਕੇ ਜਾਈਏਗਾ ਨਾ। ਕਦੇ ਵੀ ਇਹ ਨਹੀਂ ਹੁੰਦਾ ਵੀ ਅਸੀਂ ਫਸਟ ਆ ਗਏ, ਸੈਕੰਡ ਆ ਗਏ, ਥਰਡ ਆ ਗਏ। ਇਹ ਮੈਟਰ ਨਹੀਂ ਕਰਦਾ। ਤੁਹਾਡਾ ਜਿਹੜਾ ਸਕਿੱਲ ਆ ਨਾ, ਤੁਹਾਡਾ ਜਿਹੜਾ ਅੰਦਰ ਜਿਹੜਾ ਭਰਿਆ ਦਾ ਹੈ। ਪੰਗੜੇ ਨਾਲ, ਗਾਉਣ ਨਾਲ, ਗੋਲੀਆਂ ਨਾਲ ਹਨਾ ਤੁਸੀਂ ਉਹ ਹੌਲੀ- ਇੱਕ ਵਾਰ ਹਾਰ ਕੇ ਨਹੀਂ ਹੋਇਆ ਬਸ ਯਾਰ ਹੁਣ ਤੇ ਗਏ। ਸਮਝੋ ਜੇ ਤੁਹਾਡਾ ਅਸਲੀ ਕੰਮ ਸ਼ੁਰੂ ਹੋਇਆ ਜੇ ਤੁਸੀਂ ਹਾਰੇ ਹੋ। ਜਿੱਤਰਾਂ ਦਾ ਬੰਦਾ ਤਾਂ ਖੜ ਜਾਂਦਾ ਹਾਰੇ ਵਾਲੇ ਬੰਦੇ ਨੂੰ ਬੜੇ ਮੌਕੇ ਮਿਲ ਜਾਂਦੇ। ਇਸ ਕਰਕੇ ਹਾਰਿਆ ਆ ਬੰਦਾ ਪਹਿਲਾਂ ਜਿੱਤੇ ਆਉਂਦਾ। ਸੋ ਥੈਂਕ ਯੂ। ਥੈਂਕ ਯੂ। ਟੂਰਨਾਮੈਂਟ। ਦੇਖੋ ਜੀ ਪਹਿਲੀ ਗੱਲ ਤਾਂ ਇਹ ਹੈ ਕਿ ਮੇਰਾ ਆਪਣਾ ਇਲਾਕਾ ਉਦੋਂ ਵੱਡੀ ਗੱਲ ਇਹ ਹੈ ਕਿ ਜਿੱਥੇ ਯੂਥ ਫੈਸਟੀਵਲ ਹੋ ਰਿਹਾ ਮੈਂ ਇਸ ਕਾਲਜ 'ਚ ਮੈਂ ਪੜਿਆ ਵੀ ਆ ਮੈਂ ਪਲੱਸ 2 ਇੱਥੋਂ ਕੀਤੀ ਆ ਤੇ ਇਹ ਗਰਾਊਂਡ ਦੇ ਵਿੱਚ ਰੋਜ਼ਾਨਾ ਅਸੀਂ ਸ਼ਾਮ ਨੂੰ ਮੈਂ ਸਕੂਲ ਟਾਈਮ ਦੌਰਾਨ ਉਸ ਤੋਂ ਬਾਅਦ ਵੀ ਮੈਂ ਇੱਥੇ ਰੋਜ਼ ਫੁੱਟਬਾਲ ਖੇਡਦਾ ਰਿਆ ਸੋ ਬਹੁਤ ਕੈਲੋ ਵੀ ਇੱਕ ਨਿੱਜੀ ਸਾਜ ਆ ਸਥਾਨ ਦੇ ਨਾਲ ਤੇ ਇੱਥੇ ਯੂਥ ਫੈਸਟੀਵਲ ਹੋ ਰਿਹਾ ਸੀ ਹੋ ਹੀ ਨਹੀਂ ਸਕਦਾ ਵੀ ਇੱਥੇ ਮੈਂ ਤਾਂ ਲੱਗਦਾ ਵੀ ਜੇ ਸ਼ਰਮਾ ਜੀ ਨਾ ਵੀ ਬੁਲਾਉਂਦੇ ਤਾਂ ਵੀ ਅਸੀਂ ਆਉਂਦੇ ਸੋ ਬੜੀ ਖੁਸ਼ੀ ਹੈ ਮੈਂ ਪਹਿਲੇ ਦਿਨ ਵੀ ਮੁੱਖ ਮੰਤਰੀ ਸਾਹਿਬ ਦੇ ਨਾਲ ਆਇਆ ਤੇ ਉਸ ਦਿਨ ਵੀ ਭੰਗੜੇ ਦੇ ਮੁਕਾਬਲੇ ਗਿੱਧੇ ਦੇ ਮੁਕਾਬਲੇ ਜਿਹੜੇ ਆ ਉਹ ਦੇਖਣ ਨੂੰ ਮਿਲੇ ਤੇ ਅੱਜ ਵੀ ਮੈਂ ਧੰਨਵਾਦ ਕਰਦਾ ਸਾਰੀ ਸੰਸਥਾ ਦਾ ਸ਼ਰਮਾ ਜੀ ਦਾ ਜਿਨ੍ਹਾਂ ਨੇ ਅੱਜ ਵੀ ਜਦੋਂ ਫਾਈਨਲ ਜਿਹੜੀ ਪ੍ਰਾਈਜ਼ ਸਿਚੁਏਸ਼ਨ ਹੋ ਰਹੀ ਹੈ ਉਹਦੇ ਲਈ ਵੀ ਮੈਨੂੰ ਇੱਥੇ ਬੁਲਾਇਆ ਤੇ ਮੈਂ ਸਾਰੇ ਜਿਹੜੇ ਜਿਹੜੇ ਇਵੈਂਟਸ ਦੇ ਵਿੱਚ ਜਿਹੜੇ ਜਿਹੜੇ ਕਾਲਜ ਜਿੱਤੇ ਆ ਬੱਚੇ ਜਿੱਤੇ ਆ ਮੈਂ ਉਹਨਾਂ ਨੂੰ ਬਹੁਤ ਵਧਾਈ ਬਹੁਤ ਮੁਬਾਰਕਬਾਦ ਦਿੰਦਾ ਤੇ ਇਹ ਕਹੂੰਗਾ ਕਿ ਅੱਗੇ ਤੋਂ ਹੋਰ ਜਿਹੜੀ ਮਿਹਨਤ ਕਰਨ ਕਿਉਂਕਿ ਇੱਕ ਬਹੁਤ ਵੱਡਾ ਇਹ ਪਲੇਟਫਾਰਮ ਹੈ ਆਪਣੀ ਜਿਹੜੀ ਕਲਾਗਾ ਜਿਹੜਾ ਹੌਨਰ ਆ ਉਹਨੂੰ ਨਿਖਾਰਨ ਦਾ ਵੀ ਤੇ ਉਹਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣ ਦਾ ਵੀ ਤੇ ਬਾਕੀ ਜਿਹੜੇ ਬੱਚਿਆਂ ਦੀ ਇਸ ਵਾਰ ਪੋਜੀਸ਼ਨ ਨਹੀਂ ਆਈ ਉਹਨਾਂ ਨੂੰ ਵੀ ਕਹੂੰਗਾ ਕਿ ਧੀਰੀ ਨਹੀਂ ਟੌਣੀ ਅਗਲੇ ਸਾਲ ਲਈ ਹੋਰ ਮਿਹਨਤ ਕਰੋ ਤਾਂ ਕਿ ਅਗਲੇ ਸਾਲ ਜਿਹੜੀ ਪੋਜੀਸ਼ਨ ਹੈ ਉਹ ਆ ਸਕੇ ਤੇ ਬਾਕੀ ਮੈਂ ਦੁਬਾਰਾ ਪਹਿਲਾਂ ਜਿੱਥੇ ਵਧਾਈ ਦੇਣਾ ਉਹਨਾਂ ਨੂੰ ਇਹ ਕਹੂੰਗਾ ਕਿ ਪਹਿਲੀ ਪੀਨ ਤੇ ਮੇਨਟੇਨ ਰਹਿਣ ਲਈ ਹੋਰ ਜਿਹੜੀ ਮਿਹਨਤ ਹੈ ਉਹ ਕਰਨੀ ਪੈਣੀ ਹੈ ਤੋ ਬਾਕੀ ਇਹ ਇਹਦੇ ਨਾਲ ਉਹ ਪੋਜੀਸ਼ਨ ਵਾਲੋ ਵੀ ਵੱਡੀ ਜਿਹੜੀ ਗੱਲ ਹੈ ਕਿ ਪਾਰਟਿਸਪੇਸ਼ਨ ਜਿਹੜੇ ਕਰਦੇ ਆ ਉਹ ਬੜੀ ਉਸ ਤੋਂ ਵੀ ਵੱਡੀ ਗੱਲ ਹੈ ਕਿਉਂਕਿ ਬੱਚੇ 'ਚ ਵੈਸੇ ਹੀ ਇੱਕ ਹੌਸਲਾ ਜਿਹੜਾ ਵੱਜ ਜਾਂਦਾ ਹੈ ਜਦੋਂ ਬੱਚਾ ਸਟੇਜ ਤੇ ਚੜ ਕੇ ਜਿਹੜਾ ਪਰਫਾਰਮ ਆ ਉਹ ਕਰਦਾ ਹੈਗਾ ਤੇ ਬਾਕੀ ਜਿਹੜੇ ਬੱਚੇ ਨਹੀਂ ਕਹਿੰਦੇ ਕਿ ਮੈਂ ਕਿਉਂਕਿ ਆਪਣੇ ਸਕੂਲ ਟਾਈਮ ਮੈਂ ਕਦੇ ਕਿਸੇ ਇਵੈਂਟ 'ਚ ਪਾਰਟਿਸਪੇਟ ਨਹੀਂ ਕੀਤਾ ਮੈਂ ਵੀ ਕਾਲਜ ਆ ਕੇ ਕਰਨਾ ਸ਼ੁਰੂ ਕੀਤਾ ਤੋ ਮੈਂ ਸਾਰੇ ਬੱਚਿਆਂ ਨੂੰ ਕਹੂੰਗਾ ਕਿ ਜਿਹੜੇ ਪਾਰਟਿਸਪੇਟ ਨਹੀਂ ਕਰਦੇ ਕਿ ਕੋਈ ਪਤਾ ਨਹੀਂ ਵੀ ਕਿਹੜੀ ਕਲਾ ਕਿਹੜੇ ਬੱਚੇ ਚ ਹੋ ਸਕਦੀ ਆ ਉਹ ਤੁਹਾਨੂੰ ਪਰਖੇ ਤੋਂ ਜਿਹੜੀ ਆ ਪਤਾ ਲੱਗੂਗਾ ਇਹ ਜ਼ਰੂਰ ਆਪਣੀਆਂ ਸੰਗਾ ਲੱਗ ਕੇ ਸਟੇਜ ਤੇ ਚੜ੍ਹਾ ਕਰੋ ਪਾਰਟਿਸਪੇਟ ਕਰਾ ਕਰੋ ਜ਼ਰੂਰੀ ਨਹੀਂ ਕਿ ਤੁਹਾਡਾ ਕੋਈ ਮੈਡਲ ਆਊਗਾ ਠੀਕ ਹੈ ਤੁਸੀਂ ਜੇ ਉਸ ਫੀਲਡ ਦੇ ਵਿੱਚ ਨਹੀਂ ਵੀ ਜਾਣਾ ਤਾਂ ਇੱਕ ਜਿਹੜਾ ਕੰਫੀਡੈਂਸ ਹੈ ਜ਼ਿੰਦਗੀ ਜਿਉਣ ਲਈ ਕਿਸੇ ਮੁਕਾਮ ਤੇ ਪਹੁੰਚਣ ਲਈ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਕੰਫੀਡੈਂਸ ਹੈ ਜਿਹੜੀ ਹਿੰਮਤ ਹੈ ਇਸ ਸਟੇਜ ਤੇ ਚੜ ਕੇ ਜਿੰਨਾ ਆਉਂਦਾ ਹੋਰ ਕਿਸੇ ਤਰੀਕੇ ਕੋ ਆ ਨਹੀਂ ਸਕਦਾ ਸੋ ਮੈਂ ਇਹਨਾਂ ਸ਼ਬਦਾਂ ਨਾਲ ਹੀ ਦੁਬਾਰਾ ਸਾਡੇ ਬੱਚਾਂ ਨੂੰ ਬਹੁਤ ਵਧਾਈ ਦੇਣਾ ਤੇ ਐਮਐਸਟੀ ਕਾਲਜ ਨੂੰ ਵਧਾਈ ਦੇਣਾ ਤੇ ਸਾਰੇ ਪ੍ਰਿੰਸੀਪਲ ਸਾਹਿਬਾਨ ਜਿਹੜੇ ਜਿਹਨਾਂ ਨੇ ਟੀਮਾਂ ਜਿੱਤੀਆਂ ਉਹਨਾਂ ਨੂੰ ਵਧਾਈ ਦੇਣਾ ਤੇ ਮੈਂ ਦੁਬਾਰਾ ਜਤਿੰਦਰ ਸ਼ਰਮਾ ਜੀ ਦਾ ਸਾਰੀ ਉਹਨਾਂ ਟੀਮ ਦਾ ਧੰਨਵਾਦ ਕਰਦਾ ਹਾਂ ਜੀ ਐਸਜੀ ਕਾਲਜ ਦੇ ਵਿੜੇ ਵਿਖੇ ਜੋ ਵਿਆਹ ਵਰਗੀਆਂ ਰੌਣਕਾਂ ਚਾਰ ਦਿਨਾਂ ਤੋਂ ਸੀਗੀਆਂ ਅੱਜ ਆਪਣੇ ਸ਼ਾਨੋ ਸ਼ੌਕਤ ਨਾਲ ਅੰਜਾਮ ਤੇ ਪਹੁੰਚੀਆਂ ਹਨ ਅਤੇ ਇਸ ਯੂਥ ਫੈਸਟੀਵਲ ਦੇ ਵਿੱਚ ਸਾਰੇ ਇਸ ਕਾਲਜ ਦੇ ਵਿਦਿਆਰਥੀਆਂ ਨੇ ਸਟਾਫ ਦੇ ਟੀਚਰਸ ਨੇ ਮੈਨੇਜਮੈਂਟਾਂ ਨੇ ਬਦਸ਼ਲਕਸ਼ ਮੂਲਿਤ ਕੀਤੀ ਅਤੇ ਇਸ ਮੇਲੇ ਦਾ ਆਨੰਦ ਮਾਨਿਆ ਸਤਿ ਮੈਂ ਧੰਨਵਾਦ ਕਰਾਂਗਾ ਸ਼ਹਿਰ ਦੀ ਹਸਤੀਆਂ ਦਾ ਵੀ ਜਿਨ੍ਹਾਂ ਨੇ ਮਤਲਬ ਇਸ ਮੇਲੇ ਦਾ ਭਾਰੀ ਉਸ਼ਾ ਦਿਖਾਉਂਦੇ ਹੋਏ ਇਸ ਦੇ ਵਿੱਚ ਸ਼ਿਰਕਤ ਕੀਤੀ ਅਤੇ ਭਾਰੀ ਸੰਖਿਆ ਦੇ ਵਿੱਚ ਸ਼ਹਿਰ ਦੇ ਪਤਵੰਤੇ ਸੱਜਣਾ ਨੇ ਇਸ ਦੇ ਵਿੱਚ ਹਿੱਸਾ ਲਿਆ ਔਰ ਇਸ ਮੇਲੇ ਦੀ ਮੇਨ ਵਿਸ਼ੇਸ਼ਤਾ ਇਹ ਵੀ ਰਹੀ ਕਿ ਸੀਐਮ ਮਾਨ ਨੇ ਆਪਣੇ ਪ੍ਰਧਾਨਤਪਾਂਜ ਜਿਹੜੇ ਇਸ ਦੇ ਵਿੱਚ ਸ਼ਰਕਤ ਕੀਤੀ ਪਹਿਲੀ ਦਿਨ ਵਸਨੀ ਤੌਰ ਤੇ ਇਸ ਦਾ ਉਕਾਤੀ ਦਿੱਤਾ ਮੈਨੂੰ ਇਹ ਦੱਸਦੇ ਬੜੀ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਆਪਣਾ ਜਿਹੜੇ ਕੀ ਰਿਜ਼ਲਟਸ ਆਏ ਨੇ ਉਹ ਓਵਰਆਲ ਟਰੋਫੀ ਐਸਡੀ ਕਾਲਜ ਨੂੰ ਮਿਲੀ ਹੈ ਔਰ ਸੈਕੰਡ ਓਵਰਆਲ ਟਰੋਫੀ ਐਸਐਸਡੀ ਕਾਲਜ ਨੂੰ ਔਰ ਥਰਡ ਐਸਡੀ ਕਾਲਜ ਆਫ ਐਜੂਕੇਸ਼ਨ ਨੂੰ ਮਿਲੀ ਹੈ ਔਰ ਇਸ ਦੇ ਵਿੱਚ ਨਾਲ ਹੀ ਮੈਂ ਸਾਰੇ ਵਿਦਿਆਰਥੀਆਂ ਨੂੰ ਅਤੇ ਪਾਰਟਿਸਪੈਂਟਸ ਨੂੰ ਅਤੇ ਸਾਰੇ ਸਕਾਲਜੀਜ਼ ਦੇ ਸਟਾਫ ਦਾ ਧੰਨਵਾਦ ਕਰਨਾ ਚਾਹੂਗਾ ਉਹਨਾਂ ਨੇ ਕਿਉਂਕਿ ਸਭ ਦੇ ਸਹਿਯੋਗ ਬਿਨਾ ਇਹ ਮੇਲੇ ਦੀ ਸ਼ਾਨ ਨਹੀਂ ਸੀ ਬਣ ਸਕਦੀ ਸਭ ਨੇ ਪੂਰਾ ਸਹਿਯੋਗ ਦਿੱਤਾ ਅਤੇ ਪੂਰਾ ਡਿਸਪਲਿਨ ਦੇ ਵਿੱਚ ਰਹਿ ਕੇ ਅਤੇ ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪਣਾ ਸਭ ਨੇ ਸਹਿਯੋਗ ਦਿੱਤਾ ਹੈ ਮੈਡਮ ਠੀਕ ਹੈ ਸਰ ਠੀਕ ਹੈ ਯੂਥ ਫੈਸਟੀਵਲ ਤੇ ਅਸੀਂ ਪਹੁੰਚੇ ਹਾਂ ਅੱਜ ਬਰਨਾਲਾ ਬਰੇਕੂਲਾ ਜ਼ੋਨ ਦੇ ਵਿੱਚ ਬਰਨਾਲਾ ਐਸਡੀ ਕਾਲਜ ਦੇ ਵਿੱਚ ਮੇਰਾ ਆਪਣਾ ਕਾਲਜ ਹੈ ਜਿੱਥੇ ਮੈਨੂੰ ਆ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਬਹੁਤ ਅੱਜ ਬਹੁਤ ਖੁਸ਼ੀ ਹੋਈ ਹੈ ਕਿ ਮੈਂ ਆਪਣੇ ਕਾਲਜ ਦੇ ਵਿੱਚ ਆਇਆ ਅੱਜ ਤੇ ਆਪੋ ਹੀ ਮਾਹੌਲ ਉਹੀ ਯਾਦਾਂ ਸਾਨੂੰ ਅੱਜ ਨਵੀਆਂ ਤਾਜ਼ਾ ਹੋ ਗਈਆਂ ਸਾਡੀਆਂ ਤੇ ਸਾਡੂ ਸਾਰੇ ਸਾਡੇ ਟੀਚਰਸ ਸਾਡੇ ਸੀਨੀਅਰ ਸਾਡੇ ਨਾਂ ਦੇ ਸਾਥੀ ਸਾਰੇ ਮਿਲੇ ਤੇ ਸਾਨੂੰ ਬਹੁਤ ਹੀ ਵਧੀਆ ਲੱਗਿਆ ਕਾਲਜ ਦੇ ਵਿੱਚ ਮਾਹੌਲ ਰੰਗ ਰੰਗ ਸਾਰਾ ਅਰੇ ਮੈਂ ਇਹ ਵੀ ਕਹਿਣਾ ਚਾਹੂੰਗੀ ਤੇ ਇਹ ਜਿਹੜੇ ਖੇਤਰੀ ਯੁਵਕ ਮੇਲੇ ਆਏ ਇਸੇ ਤਰ੍ਹਾਂ ਲੱਗਦੇ ਰਹਿਣੇ ਚਾਹੀਦੇ ਆ ਬਹੁਤ ਚੰਗਾ ਲੱਗਦਾ ਜਦੋਂ ਇੱਕੋ ਮੰਚ ਦੇ ਉੱਤੇ ਬਹੁਤ سارے ਕਾਲਜ ਆ ਜਿਹੜੇ ਇਕੱਠੇ ਹੁੰਦੇ ਆ ਇਹਦੇ ਨਾਲ ਭਾਈਚਾਰਕ ਸਾਂਝ ਵਧਦੀ ਆ ਜਿਹੜੀ ਇਸ ਵੇਲੇ ਦੀ ਬਹੁਤ ਜ਼ਿਆਦਾ ਵੱਡੀ ਲੋੜ ਹੈ ਸੋ ਬਹੁਤ ਜ਼ਿਆਦਾ ਚੰਗਾ ਲੱਗਦਾ ਇਦਾਂ ਦੇ ਮੇਲੇ ਲੱਗਦੇ ਰਹਿਣੇ ਚਾਹੀਦੇ ਆ ਆਹੀ ਰੌਣਕਾਂ ਲੱਗਦੀਆਂ ਰਹਣ ਸਾਰੇ ਸਾਰੇ ਸਟੂਡੈਂਟਸ ਨੂੰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ ਮੇਲਾ ਮੇਲੀਆਂ ਦਾ ਯਾਰਾ ਵੇਲੀਆਂ ਦਾ ਐਵੇਂ ਮੇਲੇ ਲੱਗਦੇ ਰਹਿਣ ਤੇ ਬਹੁਤ ਖੁਸ਼ੀ ਰਹੇ ਤੇ ਆਪਾਂ ਸਾਰੇ ਇਕੱਠੇ ਹੁੰਦੇ ਰਹੀਏ ਥੈਂਕ ਯੂ ਥੈਂਕ ਯੂ ਵੈਲਕਮ